ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਕਾਮ ਕ੍ਰੋਧ ਨ ਮੋਹੀਐ, ਬਿਨਸੇ ਲੋਭ ਸੁਆਨ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਅੱਠ ਸੱਠ ਤੀਰਥ ਮੰਜਨ ਸਗਲ ਪੁੰਨ, ਅੱਠ ਸੱਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਏ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਪੈਂਤੀ ਤੇ ਸੁਭਾਏਮਾਨ ਜੋ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ ਵਾਲਾ ਸ਼ਬਦ ਆਪਾਂ ਪੜ੍ਹਿਆ ਹੈ, ਇਹਦੀ ਆਪਾਂ ਵਿਚਾਰ ਲੈਂਦੇ ਹਾਂ ਗੁਰੂ ਸਾਹਿਬ ਤੋਂ ਕੀ ਕਹਿੰਦੇ ਨੇ ਸਤਿਗੁਰੂ। ਮਾਘ ਦੇ ਮਹੀਨੇ ਦੇ ਵਿੱਚ ਇੱਕ ਪੂਰਨਮਾਸੀ ਵਾਲਾ ਦਿਨ ਹੁੰਦਾ ਤੇ ਉਹਨੂੰ ਜਿਹੜਾ ਹਿੰਦੂ ਫਿਲੋਸਫੀ ਆ, ਹਿੰਦੂ ਦੋਸਤ ਮਿੱਤਰ ਨੇ ਇਹਨੂੰ ਬਹੁਤ ਵਧੀਆ ਤੇ ਭਾਗਾਂ ਵਾਲਾ ਦਿਨ ਸਮਝਦੇ ਆ। ਜਿਹੜਾ ਮਾਘ ਦੇ ਮਹੀਨੇ ਦੀ ਸ਼ੁਰੂਆਤ ਹੈ, ਉਹ ਤੀਰਥਾਂ ਦੇ ਇਸ਼ਨਾਨ ਕਰਦੇ ਨੇ। ਉਹ ਇਸ ਗੱਲ ਨੂੰ ਬਹੁਤ ਪਵਿੱਤਰ ਤੇ ਆਪਣੇ ਆਪ ਨੂੰ ਉਹ ਭਾਗਾਂ ਵਾਲੇ ਸਮਝਦੇ ਨੇ। ਠੀਕ ਆ, ਉਹਨਾਂ ਦੇ ਵਿਚਾਰ ਹੈ। ਇੱਥੇ ਸਤਿਗੁਰੂ ਕਹਿਣਾ ਕਰਦੇ ਨੇ, ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ।
ਬਈ ਤੂੰ ਆਪਣੇ ਮਨ ਦਾ ਇਸ਼ਨਾਨ ਗੁਰੂ ਦੇ ਗਿਆਨ ਦੇ ਨਾਲ ਕਰਾਉਣਾ। ਇੱਕ ਤਾਂ ਆਪਾਂ ਇਸ਼ਨਾਨ ਕਰਦੇ ਹਾਂ ਰੂਟੀਨ ਦੇ ਵਿੱਚ ਸਾਰੇ, ਕੋਈ ਚਾਰ ਵਜੇ ਕਰ ਲੈਂਦਾ, ਕੋਈ ਵੱਡੇ ਦਿਨ ਕਰ ਲੈਂਦਾ, ਇਸ਼ਨਾਨ ਤਾਂ ਰੂਟੀਨ 'ਚ ਕਰਦਾ ਹੀ ਆ ਇਨਸਾਨ। ਤਨ ਦਾ ਇਸ਼ਨਾਨ ਪਾਣੀ ਦੇ ਨਾਲ ਤੇ ਮਨ ਦਾ ਇਸ਼ਨਾਨ ਬਾਣੀ ਦੇ ਨਾਲ। ਮਹਾਰਾਜ ਕਹਿੰਦੇ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਗੁਰੂ ਦੇ ਬਚਨ ਸੁਣ ਤੇ ਆਪਦੇ ਮਨ ਨੂੰ ਪਵਿੱਤਰ ਕਰ, ਵਿਕਾਰਾਂ ਵੱਲੋਂ ਰੋਕ। ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ। ਹਰੀ ਪ੍ਰਭੂ ਪਰਮਾਤਮਾ ਦਾ ਨਾਮ ਧਿਆ ਵੀ, ਸੁਣ ਵੀ ਤੇ ਸੁਣ ਕੇ ਅੱਗੇ ਵੀ ਸੁਣਾ ਭਾਈ, ਕਿਉਂਕਿ ਖਜ਼ਾਨਾ ਬਹੁਤ ਵੱਡਾ ਮੁੱਕਣ ਵਾਲਾ ਨਹੀਂ ਹੈ, ਤੇ ਅੱਗੇ ਵੀ ਸੁਣਾ, ਦਾਨ ਕਰ ਅੱਗੇ ਵੀ। ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ। ਜੇ ਹੁਣ ਆਪਾਂ ਅੱਖਰੀ ਅਰਥ ਲੈ ਲਾਂਗੇ ਤਾਂ ਫਿਰ ਉਹ ਅੱਖਰੀ ਅਰਥ ਚੱਲਦੇ ਨੇ। ਦੇਖੋ ਹੁਣ ਮਾਘ ਦੇ ਮਹੀਨੇ ਦੇ ਵਿੱਚ ਇਸ਼ਨਾਨ ਵੀ ਕਰਨੇ ਨੇ ਲੋਕਾਂ ਨੇ ਤੀਰਥਾਂ 'ਤੇ ਜਾ ਜਾ ਕੇ, ਠੀਕ ਆ ਜੀ, ਤੇ ਉਹਦੇ ਵਿੱਚ ਫਿਰ ਦਾਨ ਪੁੰਨ ਵੀ ਕਰਦੇ ਨੇ ਲੋਕ। ਮਾਘ ਦੇ ਮਹੀਨੇ ਦੇ ਵਿੱਚ ਚਾਹ ਪਕੌੜਿਆਂ ਦਾ ਲੰਗਰ ਵੀ ਲੱਗਦਾ ਹੈ ਨਾ, ਪ੍ਰਸ਼ਾਦੇ ਪਾਣੀ ਦਾ ਲੰਗਰ ਵੀ ਚੱਲਦਾ। ਚਲੋ ਗੁਰੂ ਘਰ ਦੇ ਵਿੱਚ ਤਾਂ ਇੱਕ ਮਰਜ਼ਾਦਾ ਨਾ, ਇਹ ਗੁਰੂ ਘਰ ਦੇ ਵਿੱਚ ਤਾਂ ਚੱਲਣਾ ਹੀ ਆ, ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਚਲਾਇਆ, ਉਹ ਤਾਂ ਚੱਲਣਾ ਹੀ ਆ। ਉਹ ਜਾਣੀ ਇੱਕ ਲੋਕਾਂ ਨੇ ਇਹਨੂੰ ਬਹੁਤ ਪਵਿੱਤਰ ਮਹੀਨਾ ਸਮਝਿਆ ਹੈ ਮਾਘ ਦਾ ਮਹੀਨੇ ਵਾਲਾ। ਤੇ ਸਤਿਗੁਰਾਂ ਨੇ ਇੱਥੇ ਇਹ ਕਿਹਾ ਵੀ ਗੁਰੂ ਦੇ ਬਚਨ ਸੁਣ, ਆਪਣੇ ਮਨ ਦਾ ਇਸ਼ਨਾਨ ਕਰਾ, ਆਪਣੇ ਮਨ ਨੂੰ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਵੱਲੋਂ ਰੋਕ ਤੇ ਗੁਰੂ ਦਾ ਨਾਮ ਧਿਆ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧਿਆ ਤੇ ਨਾਮ ਦੀ ਦਾਤ ਹੋਰਾਂ ਨੂੰ ਵੀ ਦੇ, ਦੱਸ, ਗੁਰੂ ਦੀ ਗੱਲ ਸੁਣਾ, ਅਕਾਲ ਪੁਰਖ ਵਾਹਿਗੁਰੂ ਬਾਰੇ ਦੱਸ। ਬਹੁਤ ਸਾਰਾ ਸੰਸਾਰ ਦਾ ਹਿੱਸਾ ਇਹ ਵੀ ਕੰਮ ਕਰ ਰਿਹਾ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧਿਆਉਂਦੇ ਵੀ ਨੇ, ਸੁਣਦੇ ਵੀ ਨੇ ਤੇ ਅੱਗੇ ਪ੍ਰਚਾਰ ਵੀ ਕਰਦੇ ਨੇ। ਹਿੰਦੂ ਵੀਰ ਵੀ ਬਹੁਤ ਹੈ, ਮੈਂ ਕੱਲ੍ਹ ਹੀ ਦੇਖਿਆ ਸੀਗਾ ਹਿੰਦੂ ਵੀਰਾਂ ਨੇ, ਉਹਨਾਂ ਨੇ ਬੱਚੇ ਦਾ ਕਰਾਉਣ ਕਰਨਾ ਸੀਗਾ, ਆਪਣਾ ਛਿਟੀ ਕਰਨੀ ਸੀ, ਸਮਾਗਮ ਕਰ ਰਹੇ ਸੀਗੇ ਬੱਚੇ ਦੀ ਜਨਮ ਦੀ ਖੁਸ਼ੀ ਵਿੱਚ, ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਘਰੇ ਲੈ ਕੇ ਗਏ ਤੇ ਸੁਖਮਨੀ ਸਾਹਿਬ ਦਾ ਪਾਠ ਹੋਇਆ ਤੇ ਸਮਾਗਮ ਕੀਤਾ ਉਹਨਾਂ ਨੇ, ਗੁਰੂ ਚਰਨਾਂ ਦਾ ਓਟ ਆਸਰਾ ਲਿਆ। ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਰੇ ਸੰਸਾਰ ਦੇ ਰਹਿਬਰ ਆ ਜੀ।
ਇਹ ਸਾਰੇ ਸੰਸਾਰ ਦੇ ਰਹਿਬਰ ਆ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਨੇ ਇਹਦੇ ਵਿੱਚ। ਸੱਚਾ ਸੁੱਚਾ ਰਸਤਾ ਦਿਖਾ ਰਹੀ ਆ ਗੁਰਬਾਣੀ। ਇਹ ਸਾਰਿਆਂ ਦੇ ਰਹਿਬਰ ਆ, ਸਾਰੇ ਹੀ ਅਸੀਂ ਓਟ ਆਸਰਾ ਇਹਦੇ ਲੈਂਦੇ ਆ, ਇਹਦਾ ਲੈਣਾ ਗੁਰੂ ਸਾਹਿਬ ਦਾ, ਗੁਰਬਾਣੀ ਤੋਂ ਸੇਧ ਲੈਣੀ ਆ। ਤੇ ਅੱਗੇ ਮਹਾਰਾਜ ਕਹਿੰਦੇ ਨੇ, ਜੇ ਤੂੰ ਭਾਈ ਗੁਰੂ ਦੇ ਚਰਨੀ ਲੱਗ ਕੇ ਗੁਰੂ ਦੇ ਬਚਨ ਸੁਣੇਗਾ, ਪੜ੍ਹੇਗਾ, ਨਾਮ ਜਪੇਗਾ, ਅੱਗੇ ਵੀ ਸੁਣਾਏਗਾ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ, ਤੇ ਫੇਰ ਕੀ ਹੋਏਗਾ? ਮਹਾਰਾਜ ਕਹਿੰਦੇ ਜਨਮ ਕਰਮ ਮਲ ਉਤਰੇ, ਤੇਰੇ ਜਨਮਾਂ ਦੇ ਕਰਮਾਂ ਦੀ ਮੈਲ ਉਤਰ ਜਾਏਗੀ। ਜਿਹੜਾ ਤੂੰ ਮਨੁੱਖੇ ਜਨਮ ਵਿੱਚ ਕਰਮ ਕੀਤੇ ਨੇ, ਇਹਦੀ ਮੈਲ ਉਤਰ ਜਾਏਗੀ। ਮਹਾਰਾਜ ਕਹਿੰਦੇ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ, ਤੇਰੇ ਮਨ ਦੇ ਵਿੱਚੋਂ ਗੁਮਾਨ ਚਲਿਆ ਜਾਏਗਾ। ਜਿਹੜਾ ਤੂੰ ਮੈਂ ਮੈਂ ਕਰਦਾ ਨਾ ਵੀ ਮੈਂ ਕਰ ਲਿਆ, ਤੇਰੇ ਅੰਦਰੋਂ ਤੇਰੇ ਅੰਦਰ ਦੀ ਸਫਾਈ ਹੋ ਜਾਏਗੀ। ਸਿੱਧੀ ਗੱਲ, ਕਿਸੇ ਵੀ ਕਿਸਮ ਦਾ ਤੇਰੇ ਹਿਰਦੇ ਘਰ ਦੇ ਵਿੱਚ ਕੋਈ ਵਿਤਕਰੇ ਵਾਲਾ ਨਹੀਂ ਪੁਆਇੰਟ ਹੋਏਗਾ, ਕੋਈ ਈਰਖਾ ਦਵੈਤ ਨਹੀਂ ਹੋਏਗੀ, ਕਿਸੇ ਕਿਸਮ ਦਾ ਵੀ ਤੇਰੇ ਅੰਦਰ ਰੋਗ ਨਹੀਂ ਰਹੇਗਾ ਹਉਮੈ ਹੰਕਾਰ ਵਾਲਾ, ਜੇ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਧਿਆਏ ਸੁਣੇਗਾ ਤਾਂ। ਕਾਮ ਕ੍ਰੋਧ ਨਾ ਮੋਹੀਐ, ਨਾ ਕਾਮ ਤੇ ਨਾ ਕ੍ਰੋਧ ਤੇਰੇ ਨੇੜੇ ਨਹੀਂ ਆਏਗਾ। ਬਿਨਸੇ ਲੋਭ ਸੁਆਨ, ਜਿਹੜਾ ਲੋਭ ਆ, ਲੋਭ ਮੈਨੇ ਕੁੱਤਾ, ਲਾਲਚ, ਉਹ ਵੀ ਤੇਰੇ ਅੰਦਰੋਂ ਚਲਿਆ ਜਾਏਗਾ, ਲੋਭ ਵੀ। ਸੁਆਨ ਮੈਨੇ ਕੁੱਤਾ ਜੀ, ਲਿਖਿਆ ਗੁਰਬਾਣੀ ਚ ਇਹਦੇ। ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ, ਇਹ ਤੇਰਾ ਕਾਮ ਕ੍ਰੋਧ ਤੇ ਲੋਭ ਇਹ ਦੂਰ ਹੋ ਜਾਏਗਾ ਤੇਰੇ ਅੰਦਰੋਂ, ਜਦੋਂ ਗੁਰੂ ਦਾ ਨਾਮ ਸੁਣੇਗਾ ਤੂੰ, ਗੁਰੂ ਦੇ ਬਚਨਾਂ ਤੇ ਪਹਿਰਾ ਦੇਵੇਂਗਾ ਤੂੰ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਹੁਣ ਜਿਹੜੇ ਸੱਚੇ ਮਾਰਗ ਤੇ ਚੱਲੇ ਨੇ, ਜ਼ਿਆਦਾਤਰ ਸਿੰਘ ਸਿੰਘਣੀਆਂ ਦੀ ਇਤਿਹਾਸ ਸਾਹਮਣੇ ਆ ਜਾਂਦਾ। ਸੱਚੇ ਮਾਰਗ ਤੇ ਚੱਲੇ ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਹੈ, ਉਹਨਾਂ ਦੀ ਵੀ ਉਸਤਤੀ ਹੋ ਰਹੀ ਹੈ ਨਾ ਨਾਲ ਹੀ। ਗੁਰਬਾਣੀ ਦਰਜ ਆ ਪੰਦਰਾਂ ਭਗਤ ਸਾਹਿਬਾਨਾਂ ਦੀ, ਉਹ ਸੱਚੇ ਮਾਰਗ ਤੇ ਚੱਲ ਰਹੇ ਸੀ। ਗਿਆਰਾਂ ਭੱਟ ਸਾਹਿਬਾਨ ਹੋ ਗਏ, ਗੁਰਸਿੱਖ ਸਾਹਿਬਾਨ ਹੋ ਗਏ, ਗੁਰੂ ਸਾਹਿਬ ਹੋ ਗਏ, ਜਿਹੜੇ ਵੀ ਸੱਚੇ ਮਾਰਗ ਤੇ ਚੱਲੇ ਉਹਨਾਂ ਦੀ ਉਸਤਤੀ ਜਹਾਨ ਕਰ ਰਿਹਾ ਸਾਰਾ। ਝੂਲਦੇ ਨਾ ਨਿਸ਼ਾਨ ਸਾਰੇ ਵਰਲਡ ਵਿੱਚ ਝੂਲਦੇ ਨੇ ਨਿਸ਼ਾਨ ਗੁਰੂਆਂ ਦੇ, ਸਾਰੇ ਵਰਲਡ ਦੇ ਵਿੱਚ ਸਿੰਘ ਸਿੰਘਣੀਆਂ ਨੂੰ ਯਾਦ ਕੀਤਾ ਜਾ ਰਿਹਾ, ਸਾਰੇ ਵਰਲਡ ਦੇ ਵਿੱਚ ਗੁਰਬਾਣੀ ਦਾ ਪ੍ਰਚਾਰ ਹੋ ਰਿਹਾ ਤੇ ਗੁਰਬਾਣੀ ਲੋਕ ਪੜ੍ਹ ਸੁਣ ਰਹੇ ਨੇ।
ਕਿਉਂਕਿ ਸਾਰੇ ਵਰਲਡ ਦੇ ਵਿੱਚ ਹੀ ਸਿੱਖ ਬੈਠਾ ਨਾ, ਗੁਰਬਾਣੀ ਨਾਲ ਜੁੜੇ ਹੋਏ ਹੋਰ ਵੀ ਧਰਮ ਦੇ ਲੋਕ ਹੈਗੇ ਨੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਫਿਰ ਤੇਰਾ ਅਠਾਹਠਾਂ ਤੀਰਥਾਂ ਦਾ ਇਸ਼ਨਾਨ ਵੀ ਭਾਈ ਨਾਮ ਬਾਣੀ ਨੂੰ ਸੁਣ ਕੇ ਹੋ ਰਿਹਾ। ਭੱਜਣ ਦੀ ਨਹੀਂ ਲੋੜ ਮਹਾਰਾਜ ਕਹਿੰਦੇ ਤੈਨੂੰ, ਤੂੰ ਬਸ ਗੁਰੂ ਦੇ ਬਚਨਾਂ ਨਾਲ ਜੁੜ ਜਾ, ਪ੍ਰਭੂ ਪਰਮਾਤਮਾ ਦਾ ਨਾਮ ਜਪ, ਗੁਰੂ ਦੇ ਸਿਧਾਂਤ ਤੇ ਚੱਲ, ਤੇਰਾ ਅਠਾਹਠਾਂ ਤੀਰਥਾਂ ਦਾ ਇਸ਼ਨਾਨ ਹੋ ਰਿਹਾ। ਸਤਿਗੁਰੂ ਕਹਿਣਾ ਕਰਦੇ ਨੇ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜੇ ਤੂੰ ਸੱਚੇ ਮਾਰਗ ਤੇ ਚੱਲੇਗਾ, ਪ੍ਰਭੂ ਪਰਮਾਤਮਾ ਦਾ ਨਾਮ ਜਪੇਗਾ, ਤਾਂ ਤੇਰਾ ਅਠਾਹਠਾਂ ਤੀਰਥਾਂ ਦਾ ਇਸ਼ਨਾਨ ਹੋ ਰਿਹਾ। ਜਿਹੜਾ ਪੁੰਨ ਆ, ਪੁੰਨਦਾਨ ਵੀ ਹੋ ਰਿਹਾ ਤੇਰਾ, ਇਹ ਵਿੱਚੇ ਹੀ ਆ ਗਿਆ ਇਹਦੇ ਜੀ ਨਾਮ ਦੇ। ਹਾਂ, ਦੂਜਾ ਪੱਖ ਜਿਹੜਾ ਸਤਿਗੁਰਾਂ ਨੇ ਕਿਹਾ ਵੀ ਜ਼ਰੂਰਤਮੰਦ ਦੀ, ਲੋੜਵੰਦ ਦੀ ਮਦਦ ਉਹ ਸਿੱਖ ਨੇ ਕਰਨੀ ਆ। ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹ ਵੀ ਸਿਧਾਂਤ ਆ। ਗੁਰਬਾਣੀ ਵਿੱਚ ਪੰਕਤੀ ਆ, ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੇ ਇਹ। ਗੁਰੂ ਨਾਨਕ ਸਾਹਿਬ ਕਹਿੰਦੇ ਇਹ ਰਾਹ ਪਛਾਣ ਲੈ, ਘਾਲਣਾ ਘਾਲ ਆਪਦੀ ਕਿਰਤ ਕਮਾਈ ਦੇ ਵਿੱਚੋਂ ਕਿਸੇ ਨੂੰ ਹੱਥੋਂ ਵੀ ਦੇ, ਕਿਸੇ ਦੀ ਮਦਦ ਕਰ, ਹੱਕ ਨਾ ਮਾਰ ਕਿਸੇ ਦਾ, ਘਾਲਣਾ ਘਾਲ ਕੇ ਆਪਣੇ ਹੱਥੋਂ ਕੁਛ ਦੇ, ਉਹਦੀ ਮਦਦ ਕਰ ਲੋੜਵੰਦ ਦੀ। ਕਰ ਰਹੇ ਨੇ ਸਿੱਖ ਪਿਆਰੇ, ਆ ਇੱਥੇ ਨੇੜੇ ਹੀ ਦੇਖ ਲਓ ਆਪਣੇ, ਆ ਸੁਪਨਿਆਂ ਦਾ ਘਰ ਜਿਹੜਾ ਬਣਿਆ ਹੋਇਆ ਗੁਰਪ੍ਰੀਤ ਸਿੰਘ ਹੋਣੀ ਕਰਦੇ ਆ ਨਾ। ਇਹ ਸੱਚਾ ਮਾਰਗ ਆ ਜੀ, ਇਸ ਮਾਰਗ ਤੇ ਚੱਲਣਾ। ਮਹਾਰਾਜ ਕਹਿਣਾ ਕਰਦੇ ਨੇ, ਕਾਮ ਕ੍ਰੋਧ ਨਾ ਪੋਹੀਏ ਮੋਹੀਏ ਬਿਨਸੇ ਲੋਭ ਸੁਆਣ। ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ, ਨਾਮ ਬਾਣੀ ਨਾਲ ਜੁੜ ਗਿਆ ਤੂੰ, ਤੇ ਇੱਥੋਂ ਫਿਰ ਕਾਮ ਤੇ ਕ੍ਰੋਧ ਮੋਹ ਸਾਰੇ ਦੂਰ ਹੋ ਜਾਣਗੇ, ਲੋਭ ਵੀ ਦੂਰ ਹੋ ਜਾਏਗਾ, ਤੇਰਾ ਮਨ ਪਵਿੱਤਰ ਹੋ ਜਾਏਗਾ, ਸੱਚਾ ਸੁੱਚੇ ਮਾਰਗ ਤੇ ਤੈਨੂੰ ਚਲਾ ਲਏਗਾ ਸਤਿਗੁਰੂ। ਗੁਰੂ ਦੇ ਬਚਨ ਮੰਨ ਕੇ ਚੱਲਣਾ ਪੈਣਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚੇ ਮਾਰਗ ਤੇ ਚੱਲਣ ਵਾਲਿਆਂ ਦੀ ਉਸਤਤੀ ਹੋ ਰਹੀ ਹੈ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਨਾ ਬਾਣੀ ਨੂੰ ਸੁਣਨਾ, ਸੱਚੇ ਮਾਰਗ ਤੇ ਚੱਲਣਾ, ਜੋ ਆਪਾਂ ਗੱਲਾਂ ਕਰੀਆਂ ਸਿਧਾਂਤ ਤੇ ਚੱਲਣਾ ਗੁਰੂ ਦੇ, ਤੇਰੇ ਅਠਾਹਠਾਂ ਸੀ ਤੀਰਥਾਂ ਦਾ ਇਸ਼ਨਾਨ ਵੀ ਹੋ ਗਿਆ ਮਹਾਰਾਜ ਕਹਿੰਦੇ, ਤੇ ਪੁੰਨਦਾਨ ਵੀ ਹੋ ਗਿਆ।
ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਜਿਹਦੇ ਤੇ ਫਿਰ ਮਿਹਰ ਕਰਕੇ, ਦਇਆ ਕਰਕੇ ਅਕਾਲ ਪੁਰਖ ਵਾਹਿਗੁਰੂ ਇਹ ਸੂਝੀ ਬਖਸ਼ਦਾ ਤੇ ਗੁਰਮੁਖ ਪਿਆਰਾ ਬੀਬੀ ਆ ਚਾਹੇ ਭਾਈ ਆ, ਗੁਰੂ ਤੋਂ ਗਿਆਨ ਲੈ ਕੇ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਕਰਦਾ, ਫਿਰ ਮਹਾਰਾਜ ਕਹਿੰਦੇ ਨੇ ਉਹ ਪੁਰਖ ਸਿਆਣਾ ਹੈ। ਬੀਬੀ ਆ ਚਾਹੇ ਭਾਈ ਆ, ਉਹ ਸੁਜਾਨ ਦਾ ਮਤਲਬ ਉਹ ਸਿਆਣਾ ਹੈ, ਸੂਝਵਾਨ ਹੈ। ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਹਾਰਾਜ ਕਹਿੰਦੇ ਜਿਹੜੇ ਆਪਣੇ ਪ੍ਰਭੂ ਪਰਮਾਤਮਾ ਨੂੰ ਮਿਲੇ ਆ, ਗੁਰੂ ਦੇ ਨਾਲ ਜੁੜੇ ਆ, ਉਹਨਾਂ ਤੋਂ ਕੁਰਬਾਨ ਜਾਈਏ ਅਸੀਂ। ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਤੇ ਕਾਂਢੀਏ ਜਿਨ ਪੂਰਾ ਗੁਰ ਮਿਹਰਬਾਨ। ਜਿਨ੍ਹਾਂ ਤੇ ਪੂਰਾ ਗੁਰੂ ਮਿਹਰਬਾਨ ਹੁੰਦਾ ਨਾ, ਬਸ ਫਿਰ ਉਹ ਮਾਘ ਦੇ ਮਹੀਨੇ ਦੇ ਵਿੱਚ ਵੀ ਸੁੱਚੇ ਸੱਚੇ ਹੋ ਜਾਂਦੇ ਨੇ। ਨਹੀਂ ਜਿਹੜੇ ਅੱਖਰੀ ਅਰਥ ਸਮਝ ਕੇ ਆਪਾਂ ਪਹਿਲਾਂ ਗੱਲ ਕਰੀ ਆ ਸਤਿਗੁਰਾਂ ਨੇ ਪਹਿਲੀਆਂ ਪੰਕਤੀਆਂ ਦੇ ਵਿੱਚ ਵੀ ਇਸ ਮਹੀਨੇ ਨੂੰ ਹਿੰਦੂ ਫਿਲੋਸਫੀ ਬਹੁਤ ਜ਼ਿਆਦਾ ਪਵਿੱਤਰ ਮੰਨਦੀ ਹੈ, ਵੀ ਅਠਾਹਠਾਂ ਤੀਰਥਾਂ ਦੇ ਇਸ਼ਨਾਨ ਕਰਨੇ ਨੇ, ਪੁੰਨਦਾਨ ਕਰਨੇ ਨੇ। ਠੀਕ ਆ ਜੀ, ਉਹ ਇੱਕ ਬਾਹਰੀ ਗੱਲ ਆ, ਚਲੋ ਠੀਕ ਆ, ਉਹ ਵੀ ਓਕੇ ਆ। ਪਰ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲੀ ਪੰਕਤੀ 'ਚ ਕਿਹਾ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ, ਮਾਘ ਮੰਜਨ ਸੰਗ ਸਾਧੂਆਂ। ਗੁਰੂ ਦੇ ਬਚਨਾਂ ਨਾਲ ਜੁੜ ਜਾ, ਗੁਰੂ ਦੇ ਬਚਨ ਕਮਾ। ਮਾਘ ਦੇ ਮਹੀਨੇ ਦੇ ਵਿੱਚ ਗੁਰੂ ਦੇ ਬਚਨ ਕਮਾ ਕੇ ਧੂੜੀ ਕਰ ਇਸ਼ਨਾਨ, ਵੀ ਗੁਰੂ ਦੇ ਬਚਨਾਂ ਦੇ ਨਾਲ ਆਪਦੇ ਮਨ ਨੂੰ ਪਵਿੱਤਰ ਕਰ ਲਾ। ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਅਗਲਾ ਬੰਦ ਕੀ ਕਹਿੰਦਾ? ਹਰ ਕਾ ਨਾਮ ਧਿਆਏ ਸੁਣ, ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਨੂੰ ਧਿਆ ਤੇ ਸੁਣ, ਸਭਨਾਂ ਨੂੰ ਕਰ ਦਾਨ। ਗੁਰੂ ਦੀ ਗੱਲ ਅੱਗੇ ਵੀ ਦੱਸ, ਆਪ ਵੀ ਜੁੜ ਤੇ ਦੂਜਿਆਂ ਨੂੰ ਵੀ ਦੱਸ। ਫੇਰ ਤੇਰਾ ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ। ਫਿਰ ਤੇਰੇ ਜਨਮ ਦੀ ਜਿਹੜੇ ਜਨਮ ਦੇ ਵਿੱਚ, ਮਨੁੱਖੇ ਜਨਮ ਦੇ ਵਿੱਚ ਜਿਹੜੇ ਕਰਮ ਨੇ ਤੇਰੇ, ਉਹਨਾਂ ਨੂੰ ਜਿਹੜੀ ਮੈਲ ਲੱਗੀ ਹੋਈ ਆ ਉਤਰ ਜਾਏਗੀ। ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗੁਮਾਨ, ਤੇਰੇ ਮਨ ਦੇ ਉੱਤੋਂ ਵਿੱਚੋਂ ਗੁਮਾਨ ਚਲਿਆ ਜਾਏਗਾ, ਮੈਂ ਮੈਂ ਛੱਡ ਦੇਂਗਾ ਤੂੰ। ਕਾਮ ਕ੍ਰੋਧ ਨਾ ਪੋਹੀਏ ਮੋਹੀਏ, ਤੈਨੂੰ ਕਾਮ ਤੇ ਕ੍ਰੋਧ ਮੋਹ ਨਹੀਂ ਸਕਦਾ, ਤੈਨੂੰ ਇੰਨਾ ਸਟਰੋਂਗ ਕਰ ਦੇਗਾ ਕਰ ਦੇਗਾ ਗੁਰੂ ਦਾ ਗਿਆਨ। ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸੁਆਨ। ਸਾਡੇ ਅੰਦਰ ਜਿਹੜਾ ਲੋਭ ਦਾ ਕੁੱਤਾ ਭੌਂਕ ਰਿਹਾ ਉਹ ਵੀ ਨਿਕਲ ਜਾਏਗਾ, ਹਿਰਦੇ ਘਰ ਵਿੱਚੋਂ ਪਵਿੱਤਰ ਹੋ ਜਾਏਗਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚੇ ਮਾਰਗ ਤੇ ਚੱਲਣ ਵਾਲਿਆਂ ਦੀ ਉਸਤਤੀ ਸਿਫਤ ਸਲਾਹ ਹੁੰਦੀ ਆ, ਹੋਈ ਜਾ ਰਹੀ ਹੈ।
ਅੱਠ ਸੱਠ ਤੀਰਥ ਸਗਲ ਪੁੰਨ, ਅਠਾਹਠਾਂ ਤੀਰਥਾਂ ਦਾ ਮਹਾਰਾਜ ਕਹਿੰਦੇ ਤੇਰਾ ਇਸ਼ਨਾਨ ਹੋ ਗਿਆ ਤੇ ਪੁੰਨ ਵੀ ਹੋ ਗਿਆ। ਜੀ ਦਇਆ ਪ੍ਰਵਾਨ, ਜੀਆਂ ਤੇ ਦਇਆ ਕਰ ਪ੍ਰਵਾਨ ਹੋਏਗਾ। ਜੇ ਮੂੰਹ ਤੋਂ ਵਿੱਚੋਂ ਤਾਂ ਮੇਰੇ ਵਰਗਾ ਰੱਬ ਰੱਬ ਕਰਦਾ, ਕਥਾ ਵੀ ਕਰ ਲੈਂਦਾ, ਗੁਰੂ ਦੇ ਸਿਧਾਂਤ ਨੂੰ ਵੀ ਮੰਨਦਾ, ਤੇ ਅੰਦਰ ਦਾਤੀ ਚੱਲਦੀ ਆ ਹੋਰਾਂ ਪ੍ਰਤੀ। ਕੈਂਚੀ ਕੈਂਚੀ ਕੱਟਣ ਵਾਲੀ ਹੁੰਦੀ ਆ, ਕੈਂਚੀ ਵਰਗਾ ਮਨ ਕੱਟ ਰਿਹਾ ਸਾਰਿਆਂ ਨੂੰ, ਉਹ ਨਹੀਂ। ਫਿਰ ਮਹਾਰਾਜ ਕਹਿੰਦੇ ਤੂੰ ਜੁੜ ਪ੍ਰਮਾਤਮਾ ਦੇ ਨਾਮ ਨਾਲ, ਇਹ ਸਾਰਾ ਕੁਛ ਤੇਰਾ ਤੈਥੋਂ ਤੇਰੇ ਹਿਰਦੇ ਘਰ ਵਿੱਚੋਂ ਡਿਲੀਟ ਹੋ ਜਾਏਗਾ। ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ, ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਤੇ ਕਾਂਢੀਏ ਜਿਨ ਪੂਰਾ ਗੁਰ ਮਿਹਰਬਾਨ। ਤੇਰਾ ਇਹ ਮਹੀਨਾ ਪਵਿੱਤਰ ਹੋ ਗਿਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨ ਨਾਲ। ਬਾਰਾਂ ਮਾਹਾਂ ਮਾਝ ਦੀ ਬਾਣੀ ਆਪਾਂ ਕਰਦੇ ਸੀ ਨਾ, ਤੇ ਚੇਤ ਤੋਂ ਮਹਾਰਾਜ ਸੱਚੇ ਪਾਤਸ਼ਾਹ ਸ਼ੁਰੂ ਕਰਦੇ ਆ। ਚੇਤ ਦੇ ਮਹੀਨੇ ਤੋਂ ਆਪਾਂ ਸ਼ੁਰੂ ਕੀਤੀ ਸੀ ਬਈ ਨਵਾਂ ਸਾਲ ਆ ਜਿਹੜਾ ਕੁਦਰਤ ਮੁਤਾਬਕ ਨਵਾਂ ਸਾਲ ਆ ਚੇਤ ਦੇ ਮਹੀਨੇ ਤੋਂ ਸ਼ੁਰੂ ਹੁੰਦਾ ਆ। ਜਿਹੜਾ ਜਨਵਰੀ ਫਰਵਰੀ ਆ ਇਹ ਅੰਗਰੇਜ਼ੀ ਆ, ਕਿਉਂਕਿ ਉਦੋਂ ਨਵੀਂ ਬਹਾਰ ਆਉਂਦੀ ਆ, ਪੇੜ ਪੌਦੇ ਵੀ ਫੁੱਟਦੇ ਨੇ, ਫਲ ਫੁੱਲ ਲੱਗਦੇ ਨੇ, ਦਰਖਤਾਂ ਨੂੰ ਲੱਗੇ ਹੁੰਦੇ ਆ। ਆਪਾਂ ਚੇਤ ਦੇ ਮਹੀਨੇ 'ਚ ਦੇਖਦੇ, ਚੇਤ ਦੇ ਮਹੀਨੇ ਤੋਂ ਗੁਰਮਤਿ ਅਨੁਸਾਰ ਤੇ ਕੁਦਰਤ ਦੇ ਮੁਤਾਬਕ ਜਿਹੜਾ ਸਾਲ ਸ਼ੁਰੂ ਹੁੰਦਾ ਉਹਨੂੰ ਸਤਿਗੁਰਾਂ ਨੇ ਫੋਲੋ ਕੀਤਾ। ਚੇਤ ਦੇ ਮਹੀਨੇ ਤੋਂ ਸ਼ੁਰੂ ਹੋ ਕੇ ਮਾਘ ਮਹੀਨਾ, ਤੇ ਅੱਜ ਆਪਾਂ ਗਾਂਹ ਅਗਲਾ ਹੈਗਾ ਸ਼ਬਦ ਫੱਗਣ ਦੇ ਮਹੀਨੇ ਵਾਲਾ। ਇਹਦੇ ਵਿੱਚ ਦੱਸਦੇ ਨੇ ਮਹਾਰਾਜ, ਫਲਗੁਣ ਆਨੰਦ ਉਪਾਰਜਨ ਹਰ ਸੱਜਣ ਪ੍ਰਗਟੇ ਆਏ। ਫੱਗਣ ਦੇ ਮਹੀਨੇ।